ਕਿਸਾਨ ਭਰਾਵੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਪਿਆਜ਼ ਦੀ ਫਸਲ ਬਾਰੇ। ਪਿਆਜ਼ ਦੀ ਫਸਲ ਪੰਜਾਬ ਦੀ ਇੱਕ ਮਹੱਤਵਪੂਰਨ ਫਸਲ ਹੈ। ਇਸ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ, ਜਿਵੇਂ ਹੁਣ ਮਾਰਚ ਮਹੀਨਾ ਚੱਲ ਰਿਹਾ ਹੈ, ਇਸ ਟਾਈਮ ਫੰਗੀਸਾਈਡ ਰੋਗ ਅਤੇ ਮਾਈਟ ਇਹਨੂੰ ਆ ਜਾਂਦੀ ਹੈ। ਉਹਦੇ ਕੰਟਰੋਲ ਵਾਸਤੇ ਆਪਾਂ ਨੂੰ ਕਿਹੜੇ ਉਪਾਅ ਕਰਨੇ ਪੈਣਗੇ? ਦੂਜਾ, ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ, ਉਹ ਨਦੀਨਾਂ ਦੀ ਆ ਜਾਂਦੀ ਹੈ। ਪਹਿਲਾਂ ਆਪਾਂ ਲਾਉਣ ਤੋਂ ਬਾਅਦ ਸਟੰਪ ਦੀ ਵਰਤੋਂ ਕੀਤੀ, ਉਦੋਂ ਆਪਣੇ ਨਦੀਨਾਂ ਦੀ ਸਮੱਸਿਆ ਹੱਲ ਹੋ ਗਈ ਸੀ। ਪਰ ਹੁਣ ਜੋ 50 ਕੁ ਦਿਨਾਂ ਬਾਅਦ ਦੁਬਾਰਾ ਨਦੀਨ ਹੁੰਦੇ ਆ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਆਪਾਂ ਨੂੰ ਕਿਹੜੀਆਂ ਜ਼ਹਿਰਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਉਸ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਆਓ ਦੇਖੀਏ ਪੂਰੀ ਵੀਡੀਓ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਥ੍ਰਿਪ ਦੀ। ਪਿਆਜ਼ ਵਿੱਚ ਪੀਲੇ ਰੰਗ ਦਾ ਛੋਟਾ ਜਿਹਾ ਕੀੜਾ ਫਰਵਰੀ ਤੋਂ ਮਈ ਦੇ ਦੌਰਾਨ ਭੂਕਾਂ ਦਾ ਰਸ ਚੂਸਦਾ ਹੈ। ਨਤੀਜੇ ਵਜੋਂ ਚਿੱਟੇ ਧੱਬੇ ਪੈਦਾ ਕਰਦਾ ਹੈ। ਇਸ ਨਾਲ ਝਾੜ 'ਤੇ ਅਸਰ ਪੈਂਦਾ ਹੈ। ਇਸ ਦੀ ਰੋਕਥਾਮ ਲਈ 30 ਗ੍ਰਾਮ ਜੰਪ 80 WG ਜਾਂ 250 ਮਿਲੀਲੀਟਰ ਰੋਗਰ 30 EC ਨੂੰ 100 ਲੀਟਰ ਪਾਣੀ ਦੇ ਵਿੱਚ ਪਾ ਕੇ ਛਿੜਕੋ। ਫੰਗੀਸਾਈਡ ਰੋਗਾਂ ਦੇ ਵਿੱਚ ਭੂਕਾਂ ਦੇ ਉੱਪਰ ਜਾਮਣੀ ਧੱਬੇ ਪੈ ਜਾਂਦੇ ਹਨ। ਇਸ ਦਾ ਅਸਰ ਗੰਢਿਆਂ ਉੱਪਰ ਪੈਂਦਾ ਹੈ। ਇਸ ਦੀ ਰੋਕਥਾਮ ਲਈ ਰੋਗ ਰਹਿਤ ਬੀਜ ਦੀ ਵਰਤੋਂ ਕਰੋ ਜਾਂ ਫਸਲ ਉੱਪਰ 600 ਗ੍ਰਾਮ M45 ਅਤੇ 220 ਮਿਲੀਲੀਟਰ ਟਰਾਈਟੋਨ ਜਾਂ ਅਲਸੀ ਦਾ ਤੇਲ 200 ਲੀਟਰ ਪਾਣੀ ਵਿੱਚ ਪਾ ਕੇ ਬਿਮਾਰੀ ਦੀਆਂ ਨਿਸ਼ਾਨੀਆਂ ਦਿਸਣ 'ਤੇ ਛਿੜਕਾਅ ਕਰੋ। ਇਸ ਤੋਂ ਪਿੱਛੋਂ 10 ਦਿਨਾਂ ਦੇ ਵਕਫੇ 'ਤੇ ਤਿੰਨ ਛਿੜਕਾਅ ਕਰੋ। ਨਦੀਨਾਂ ਦੀ ਰੋਕਥਾਮ ਲਈ ਆਪਣੇ ਮਿੱਤਰ ਮਨਜੀਤ ਸਿੰਘ ਨੇ ਆਪਣੇ ਖੇਤਾਂ ਦੇ ਉੱਪਰ ਵੱਖ-ਵੱਖ ਜ਼ਹਿਰਾਂ ਦੇ ਤਜਰਬੇ ਕੀਤੇ ਗਏ ਹਨ। ਉਹ ਤਜਰਬੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ।
ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਜੀ। ਆਪਣੇ ਗੰਢੇ ਆ ਜੀ, ਦੇਖੋ, ਇਹ 20 ਫਰਵਰੀ ਦੇ ਲੱਗੇ ਹੋਏ ਆ, 20-22 ਦੇ। ਆ ਇਹਨਾਂ ਦੇ ਕੱਖ ਜਮਾ ਨਹੀਂ ਆਪਣੇ ਦੇਖਣ ਨੂੰ। ਇਹਨਾਂ ਤੇ ਆਪਾਂ ਸਟੰਪ ਪੈਂਡੀ ਮਾਰੀ ਹੋਈ ਸੀ ਪਹਿਲਾਂ ਜੀ। ਜਦੋਂ ਆਪਾਂ ਗੰਢੇ ਲਾਏ ਸੀ ਨਾ, ਉੱਤੇ ਪੈਂਡੀ ਮਾਰ ਕੇ ਫੇਰ ਰਮਾਏ ਸੀ। ਬਹੁਤ ਵਧੀਆ ਰਿਜ਼ਲਟ ਰਿਹਾ ਪੈਂਡੀ ਦਾ, ਸਟੰਪ ਦਾ। ਤੇ ਆਹ ਤੁਹਾਨੂੰ ਦੂਜੇ ਦਿਖਾਉਣੇ ਆ। ਇਹਨਾਂ ਤੇ ਆਪਾਂ ਪੈਂਡੀ ਮਾਰੀ ਨਹੀਂ ਸੀ। ਅੱਜ ਪੰਜ ਕਿਆਰੀਆਂ ਟਰਾਇਲ ਵਾਸਤੇ ਰੱਖੀਆਂ ਹੋਈਆਂ। ਇਹਨਾਂ ਦੇ ਕੱਖ ਬਹੁਤ ਜ਼ਿਆਦਾ ਆ ਗਏ ਪੰਜੇ ਕਿਆਰੀਆਂ 'ਚ। ਇਹਨਾਂ ਤੇ ਪੈਂਡੀ ਨਹੀਂ ਮਾਰੀ ਸੀ ਉਦੋਂ ਆਪਾਂ। ਇਹ ਤੇ ਹੁਣ ਮਾਰੀ ਸਪਰੇਅ ਅਸੀਂ। ਇੱਕ ਟਰਗਾ ਸੁਪਰ ਨਵੀਂ ਆਈ ਆ ਕੱਖਾਂ ਵਾਸਤੇ। ਇਹ 2-3 ਦਿਨ ਹੋਏ ਮਾਰੀ, ਤੀਜਾ ਦਿਨ ਅੱਜ ਮਾਰੀ ਨੂੰ, ਕੱਖ ਬਹੁਤ ਜ਼ਿਆਦਾ ਖੜ੍ਹੇ ਆ। ਆਹ ਕਿਆਰੀ 'ਚ ਟਰਗਾ ਸੁਪਰ ਮਾਰੀ ਆ ਤੇ ਆਹ ਕਿਆਰੀ 'ਚ ਅਸੀਂ ਗੋਲ ਤੇ ਐਕਸਲ ਮਾਰੀ ਆ। ਆਹ ਦੇਖੋ ਜੀ, ਇਹ 'ਚ ਵੀ ਕੱਖ ਇਹਦੇ ਵਾਂਗੂ ਸੀ, ਇਹ ਵੀ ਕੱਖ ਸਾਰੇ ਗੋਲ ਤੇ ਐਕਸਲ ਨੇ ਮਾਰਤੇ। ਇਹ ਟਰਾਇਲ ਲਾਇਆ ਸੀ ਵੈਸੇ। ਆਹ ਦੇਖੋ, ਜਮਾਂ ਮਚਾ ਤੇ ਬਸ ਤੀਜੇ ਚੌਥਾ ਦਿਨ ਅੱਜ ਆ, ਕੱਖ ਜਮਾਂ ਬਹੁਤ ਮੱਚ ਗਏ। ਆਹ ਵੀ ਗੋਲ ਤੇ ਐਕਸਲ ਆ, ਆਹ ਦੇਖੋ, ਵੱਟਾਂ ਤੇ ਬਾਥੂ ਸਾਰਾ ਮਚਾਤਾ। ਇਹ ਇਹਨਾਂ ਦੇ ਬਿਨਾਂ ਆਪਣਾ ਉਹ ਪੈਂਡੀ ਮਾਰੀ ਨਹੀਂ ਸੀ, ਤਾਂ ਕੱਖ ਹੋ ਗਏ ਨੇ। ਜੇ ਪੈਂਡੀ ਆਈ ਤਾਂ ਤੁਹਾਨੂੰ ਦਿਖਾਇਆ, ਕੱਖ ਹੈ ਹੀ ਨਹੀਂ। ਤੇ ਇਹ ਤੇ ਇਕੱਲੀ ਗੋਲ ਦਾ ਟਰਾਇਲ ਲਾਇਆ ਆ ਕੇ ਇੱਕ ਕਿਆਰੀ ਤੇ, ਇਹ ਤੇ ਵੀ ਕੱਖ ਬਹੁਤ ਸਾਰੇ ਮੱਚ ਗਏ ਲਗਭਗ। ਆਹ ਦੇਖੋ, ਜੇ ਕਿਸੇ ਕਿਸਾਨ ਭਰਾ ਦੇ ਕੱਖ ਹੈਗੇ ਆ ਹੁਣ ਵੀ ਮਤਲਬ ਗੰਢਿਆਂ 'ਚ, ਤੇ ਤੁਸੀਂ ਐਕਸਲ ਤੇ ਗੋਲ ਮਾਰ ਸਕਦੇ ਹੋ। ਵਧੀਆ ਰਿਜ਼ਲਟ ਆ ਬਾਈ, ਬਹੁਤ ਵਧੀਆ ਰਿਜ਼ਲਟ ਆ। ਵਾਹਣ ਗਿੱਲਾ ਨਾ ਹੋਵੇ ਤੇ ਨਾ ਵਾਹਣ ਜ਼ਿਆਦਾ ਸੁੱਕਾ। ਤੁਸੀਂ ਐਕਸਲ ਪਾ ਸਕਦੇ ਹੋ, 50 ml ਤੱਕ ਪਾ ਸਕਦੇ ਹੋ ਢੋਲੀ ਦੀ 15-20 ਲੀਟਰ, 20 ਲੀਟਰ ਪਾਣੀ ਮਗਰ। ਤੇ ਗੋਲ ਪਾ ਸਕਦੇ ਹੋ ਤੁਸੀਂ 10 ml ਤੱਕ 20 ਲੀਟਰ ਪਾਣੀ ਮਗਰ। ਤਾਂ ਬਹੁਤ ਵਧੀਆ ਰਿਜ਼ਲਟ ਰਹੂਗਾ, ਜਮਾ ਸਾਰੇ ਕੱਖ ਮੱਚ ਜਾਣਗੇ, ਇਕੱਲੇ ਗੰਢੇ ਰਹਿਣਗੇ। ਗੰਢਿਆਂ ਨੂੰ ਕੋਈ ਧੱਕਾ ਨਹੀਂ ਲਾਉਂਦੀ, ਮਾੜਾ ਮੋਟਾ ਲਾਊਗੀ, 5-4 ਦਿਨ ਖੜ੍ਹਦੇ, ਕੁਛ ਨਹੀਂ ਹੁੰਦਾ। ਆਹ ਦੇਖੋ ਗੰਢੇ ਸਟੇਜ ਆ। ਜਿਵੇਂ ਆਹ ਅਵਸਥਾ ਤੇ ਹੁਣ ਅੱਜ ਕੱਲ੍ਹ ਗੰਢੇ ਪੀਲੇ ਪੈਣ ਲੱਗ ਜਾਂਦੇ ਆ, ਉਹਦੇ ਵਾਸਤੇ ਤੁਸੀਂ ਇੱਕ ਤਾਂ ਫੰਗੀਸਾਈਡ M45 ਕਰੋ, ਇੱਕ ਰਗੋਰ ਆਉਂਦੀ ਹੈ ਰੋਗਰ ਜਿਹੜੀ, ਜਾਂ ਜੂੰ ਵਾਸਤੇ ਹੋਰ ਵੀ ਪਾ ਸਕਦੇ ਹੋ, ਇਹ ਰਲਾ ਕੇ ਮਾਰੋ, ਤੁਹਾਡੇ ਗੰਢੇ ਪੀਲੇ ਵੀ ਨਹੀਂ ਪੈਣੇ। ਆਹ ਜਿਵੇਂ ਕਾਲੇ ਗੰਢੇ ਖੜ੍ਹੇ ਖੜ੍ਹੇ ਸਾਡੇ, ਆਹ ਦੇਖੋ। ਧੰਨਵਾਦ ਜੀ।